ਕਿਵੇਂ ਆ ਠੀਕ ਆ ਲਓ ਵੀ ਅੱਜ ਤੁਹਾਨੂੰ ਚਟਣੀ ਬਣਾ ਕੇ ਦਿਖਾਵਾਂਗੇ ਇਹੋ ਜੀ ਚਟਣੀ ਤੁਸੀਂ ਖਾਧ ਹੀ ਨਹੀਂ ਹਣੀ ਚਟਣੀ ਤੁਸੀਂ ਖਾਧ ਹੀ ਨਹੀਂ ਹਣੀ ਕਦੇ ਵੀ ਸੱਕੋ ਪਹਿਲਾਂ ਆਲੂ ਬਾਲਣੇ ਆ ਗੈਸ ਤੇ ਅਰਚ ਟਮਾਟਰ ਆਲੂ ਦਾ ਆਹਾਂ ਪਾ ਵੀ ਕੜੀ ਪੱਤਾ ਲਾਈਏ ਬਾਲਲੇ ਦੇ ਆਪਣੇ ਹੂੰ ਇਹ ਇੰਜਲੀ ਆ ਪਾਣੀ ਨਹੀਂ ਛੱਲੂਗਾ ਇੱਥੇ ਗੈਸ ਦੇ ਵਿੱਚ ਨਹੀਂ ਪਾਣੀ ਬੜੂ ਆਲੂ ਆਹ ਦਾ ਟਮਾਟਰ ਹਲਕਾ ਪਪਲਾ ਰੱਖ ਲੈਣਾ ਟਮਾਟਰ ਗੈਸ ਦੇ ਉੱਤੇ ਇਹਨਾਂ ਨੂੰ ਸ਼ੀਕ ਕਿੰਨਾ ਟਾਈਮ ਲਵਾਉਣਾ ਚਾਹੀਦਾ ਇਹਨੂੰ ਪੂਰਾ ਪੁੰਨ ਦੇਣਾ ਚਾਹੀਦਾ ਅੱਛਾ ਪਰਥਾ ਬਣਾ ਦੇਣਾ ਟਮਾਟਰ ਦਾ ਫੇਰ ਲੈਣਾ ਪਿਆਜ਼ ਹਰੀ ਮਿਰਚ ਨਹੀਂ ਇਹ ਹੋਰ ਕਰ ਦਿੰਦੀਆਂ ਬਹੁਤ ਐਨਾਂ ਦੇਖੋ ਕਿ ਆ ਕੀਂਦਾ ਤੇ ਬਣਦਾ ਦੇਖੋ ਮੂਹੋਂ ਨਹੀਂ ਲੈਂਦੀ ਜੜਣੀਆਂ ਅੰਜਲੀ ਦੀ ਸਹੀ ਗੱਲ ਹੈ ਜੈ ਰੈਸਪੀ ਬੋਈ ਅੰਜਲੀ ਤੋਂ ਪਹਿਲੀ ਵਾਰੀ ਕਰਦੀ ਬਾਡੀ ਸਰਾਉਂਦੀ ਆ ਤਰੋਂ ਕਹੇ ਨਾਲ ਪਾ ਲਓ ਉਦਾਂ ਹੀ ਨਾ ਜਾ ਗੱਲੀ ਹਾਵੇ ਸਹੀ ਗੱਲ ਆ ਹੋਰ ਕੀ ਹੈ ਨਾ ਆ ਨਾਲ ਕੀ ਚਾੜਤਾ ਘੜੀ ਘੜੀ ਆਲੂ ਘਰਾਉਂਦੇ ਅੰਜਲੀ ਮਾਚਣਾ ਜਾਵੇ ਆ ਪਾਣੀ ਜਿਹੜਾ ਡੰਡਾ ਲੱਗੂ ਨਾ ਕੋ ਪੂਰੇ ਲਾਲ ਨਾ ਹੋਵੇ ਠੀਕ ਆ ਤੇ ਇਹ ਦੇਖੀ ਜੈ ਲੋਗਰਾ ਗੌਰ ਨਾ ਇਹਦਾ ਬਣਦਾ ਦੇਖੋ ਕੀ ਆ ਬਾਹਰ ਚੜ ਰਹੀ ਬਣਨੀ ਆ ਹਮਮ ਚਾਟਣੀ ਨਾਲ ਬੇਤਨੀ ਮੱਗਦੀ ਨਹੀਂ ਠੀਕ ਆ ਅਰਥਿਆਂ ਨੂੰ ਬਣ ਗਿਆ ਉਦੋਂ ਬੰਦ ਕਰਨਾ ਅੰਜਲੀ ਹਾਂਜੀ ਹਾਂਜੀ ਆਹ ਦੇਖ ਟਮਾਟਰ ਪਾਟਣ ਨੂੰ ਲੱਗ ਗਿਆ ਆ ਕੀ ਆ ਪਾਨਾ ਜਿਆ ਕੋਫੀ ਮਿਕਸਰ ਬਣਾ ਲੇ ਲਸਣ ਘੋਟਾਂਗੇ ਕਿਤੇ ਕਿਧਰ ਆਇਆ ਡਰ ਗਿਆ ਹੋ ਕੋ ਅੰਜਲੀ ਕੋ ਟਮਾਟਰ ਬਣ ਗਿਆ ਤੇ ਦੂਜੇ ਵੀ ਬਣ ਗਿਆ ਤੇ ਇੱਧਰ ਧੋ ਲਿਆ ਸਾਰਾ ਕੁਝ ਮਿਰਚਾਂ ਟਮਾਟੇ ਧਣੀਆਂ ਅੰਜਲੀ ਇੱਕ ਮਿੰਟ ਹਾਂਜੀ ਲਈ ਖੰਡ ਖੁੰਡ ਵੀ ਬੂਏ ਚ ਨਾ ਨਾ ਖੰਡ ਹਾਂ ਇਹ ਆਈ ਬਣਾ। ਵੈਸੇ ਨੂੰੰ ਅੰਨ ਲਾ ਬੋਸ। ਅੱਛਾ ਜੇ ਨਿੰਬੂ ਪਾਣੀ ਇਹਦੇ ਖੱਟਾ ਖਾਣਾ ਮਾਲਾ ਦਾ ਫੇ ਨਿੰਬੂ ਨਿੰਬੂ ਪਾ ਲੋ। ਠੀਕ ਆ। ਉਹਦੇ ਨਾਲ ਖਟਾਸ ਚ ਆ ਜਾਣਾ। ਆ ਦੇਖੋ ਇੰਨਾ ਭੁੰਨਣਾ ਇਹਨੂੰ। ਅੰਜਲੀ ਜਦੋਂ ਕਾਧਾ ਕੋ ਉੱਡਦੀ ਹੁੰਦੀ ਸੀ ਇਹ ਘੁੱਟ ਨਹੀਂ ਲੈਂਦੀ। ਉਹਦੇ ਨਾਲ ਸੁੱਕੀ ਜੇ ਇਹਨੂੰ ਕੱਟ ਲੈਣਾ ਵਾ। ਇਹ ਨਾਲ ਚੱਲ ਰਹੀ ਹੈ ਕੜੀ। ਚੌਥੀ ਜਾ ਬਣਾਵਾਂਗੇ ਅੱਜ ਆਪਾਂ। ਕੜੀ ਵੀ ਮੇਰੀ ਫੇਵਰੇਟ ਆ। ਕੋਈ ਨਾ ਬਣਾ ਰਹੇ। ਝਟਣੀ ਵੀ ਸਾਡੀ ਫੇਵਰੇਟ ਆ। ਦਾਹੀਆਂ ਜੰਝਲੀ ਨੂੰ ਟਾਈਮ ਨਾ ਸਕਦਿਆ ਵੇ ਅੰਜਲੀ ਤੂੰ। ਟਾਈਮ ਨਾ ਆ ਕੇ ਅੱਜ ਆਪਾਂ ਚਲ ਪਹਿਲਾਂ ਚਟਣੀ ਬਣਾ ਕੇ ਦਿਖਾਵਾਂਗੇ ਸਾਰਿਆਂ ਨੂੰ। ਹਾਂ। ਫਿਰ ਬਣਾਵਾਂਗੇ ਕੜੀ। ਬੇਸਣ। ਲੱਸੀ। ਬੇਸਣ ਤੇ ਲੱਸੀ ਨੱਟਸ ਹੈ। ਆ ਗੰਡੇ ਹਰਿਆਣੇ ਚਾ ਸਾਰਾ ਕੁਝ ਆਪਾਂ ਪਹਿਲਾਂ ਆ ਨਹੀਂ ਪਾਉਣੇ ਉਹ ਪਾਣੇ ਆਪਾਂ ਪਹਿਲਾਂ ਇਹ ਨਹੀਂ ਗ੍ਰਾਉਂਡ ਕਰ ਲੈਣੀ ਦੁਬਾਰਾ ਕਿਸੇ ਦਾ ਕਿਸੇ ਦਾ ਕਮੈਂਟ ਆਇਆ ਸੀ ਕਿ ਹਨਾ ਜੇ ਤੁਸੀਂ ਕੋਈ ਵੀ ਰੈਸਪੀ ਬਣਾਉਨੇ ਹੋ ਉਹਦੀ ਚੀਜ਼ ਨੂੰ ਡਿਟੇਲਸ ਵਿੱਚ ਦੱਸੋ ਕਿ ਕੀ ਕੀ ਪਾਉਣੇ ਮੈਂ ਸਾਰਾ ਕੁਝ ਡਿਟੇਲ ਚ ਦੱਸ ਹੀ ਜਾਂਦੇ ਆ ਲਓ ਜੀ ਬਾਹਰ ਚ ਕੱਢ ਲੈਣਾ ਜਿਹੜਾ ਆਪਾਂ ਟਮਾਟਰ ਬਾਲਿਆ ਵੋ ਗੇਂਦੇ ਉੱਤੇ ਦੇਖੀ ਜਾਏ ਹੁਣ ਤੁਸੀਂ ਬਣਦਾ ਕੀ ਆ ਇਹ ਚਿਰ ਨਹੀਂ ਮੂਹ ਹੋਣੀ ਲੈ ਜੀ। ਬਦਲਾ ਕੀ ਰਿਸ਼ਤੇਦਾਰ ਵੀ ਜਿੱਥੇ ਕਰਦੇ ਹੁੰਦੇ ਆ। ਸਹੀ ਗੱਲ ਆ। ਚਲੋ ਮੁੰਡੇ ਦੇ ਫਾਇਦੇ। ਸਰਲੀ ਮਮੀ ਜਦ ਕਹਿੰਦੀ ਅੰਜਲੀ ਤੂੰ ਚੱਕੜੀ ਰੀ ਭੇਜੀ ਬਣਾ ਕੇ ਤੂੰ। ਬਾਕੀ ਤੋਂ ਬੱਤੀ ਪਾ ਦੇ ਡਾਕੂਮੈਂਟ ਨੂੰ ਰੈਡ ਕਰਨਾ। ਉੱਤੇ ਬਾਅਦ ਲਈ ਆਪਣੀ ਕਟਣੀਆਂ ਉਹ ਰੈਡੀ ਹੋ ਜਾਣੀ। ਬਾਸਰ ਲਈ ਨਾ ਨੋਨ ਪਾਣਾ ਇੱਕ। ਤੇ ਨੋਨ ਪਾਣਾ ਦੇ ਵਿੱਚ ਪਾ ਲਓ ਪਾ ਲਓ ਨੋਨ ਪਾ ਲਓ। ਕਿੰਨਾ ਕ ਪਾਉਣਾ ਨੂਨ? ਚਮਚਾਫ? ਨਾ ਆਪਣੇ ਹਿਸਾਬ ਨਾਲ ਖਾਲੋ ਜਿੰਨਾ ਮਤਲਬ ਖਾਂਦੇ ਆ ਕਿੰਨਾ। ਜਿੰਨਾ ਪਾ ਲਾਓ। ਹਾਂਜੀ। ਚਲ। ਬਾਦੋਂ ਮੈਂ ਤੜੇ ਲਈ ਕਟਨੀ ਬਣ ਜਾਂਦੀ ਹੈ। ਚੱਕੋ ਵੀ। ਚਟਨੀ ਰੈਡੀ ਸਰ ਤੋਂ ਪੱਜਾ ਕਮੈਂਟਾਂ ਦੇ ਵਿੱਚ ਤੁਸੀਂ ਚਟਨੀ ਬਣਾ ਸਕਦੇ ਹੋ ਜੇ ਕੋਈ ਖਾਣ ਪੀਣ ਨੂੰ ਘਰੇ ਨਹੀਂ ਬਣਿਆ ਇਹ ਚਟਨੀ ਜਿਹੜੀ ਹੈ ਮੂਹ ਹੋ ਨਹੀਂ ਲੈਣੀ ਇਦਾਂ ਕੜੀ ਚਾੜਤੀ ਨਾਲ ਹੀ ਆ ਲਵੀਂ ਅੰਜਲੀ ਕੱਟ ਕੇ ਲਖਾ ਦਿਓ ਚਟਨੀ ਹਉ ਮੇਰੇ ਅੱਗੇ ਰਹਿ ਗਿਆ ਵਾਹ ਜੀ ਵਾਹ ਚਾਦ ਗਿਆ ਚਟਨੀ ਬਣ ਗਈ ਇੱਧਰ ਚਟਣੀ ਸ਼ਾਂਤ ਗਿਆ ਬਜਰਾ ਕਹਿੰਦਾ ਤੂੰ ਗੱਲ ਕਿਹਾ ਚੱਲਿਆ ਗਿਆ ਵਾਹ ਪਰ ਹੈਗਾ ਗੈਸ ਦਾ ਉਹ ਕਹਿੰਦਾ ਕੋਸਟ ਨਹੀਂ ਹੈਗਾ ਚੱਲ ਕੋਈ ਨਹੀਂ ਇਹ ਬਰਵਾਸ ਹੋ ਰਹੀ ਗਿਆ ਚਲੋ ਆ ਜੋ ਵੀ ਜੀਨੇ ਜੀਨੇ ਖਾਣੀ ਆ ਸਾਰੇ ਰਿਸ਼ਤੇਦਾਰਾਂ ਦੀ ਫੇਵਰਿਟ ਚਟਣੀ ਸਸਤਾ ਵੱਲੋਂ ਬਹੁਤ ਸਰ ਹਾਂਜੀ ਓਕੇ ਠੀਕੰਦੇ ਵਿੱਚ ਆ ਬਲੈਕ ਕਲਰ ਪੇ ਓਕੇ ਹੈ ਗੈਸਟੀ ਇਹ ਸਾਰੇ ਇਹ ਗੈਸ ਦੇ ਅੰਦਰ ਬ੍ਰੈਂਡ ਹੈਗਾ ਜਿੱਦਾਂ ਗੈਸ ਹੈਗਾ ਸਟੋਰ ਦਾਸ ਦਾ ਬਤ ਕੀ ਕਰਦੇ ਆ ਕਿੰਨਾਂ ਨੇ ਸਾਈਡ ਤੇ ਪੋਰਸ਼ਨ ਨਵਾਂ ਬਣਾਇਆ 90 ਆਰਟੀਕਲ ਸਟਾਰਟ ਕੀਤੇ ਆ ਅੰਡਰ ਗ੍ਰਾਉਂਡ ਨਵਾਂ ਬ੍ਰਾਂਡ ਆਇਆ ਆਇਆ ਓਕੇ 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 ਯਾ ਹੈਲੋ ਲੌਰਾ ਜੋਨਸ ਕੈਸ ਕਰਦੇ ਹੋ ਤੁਸੀਂ ਇਹਦੇ ਬ੍ਰਾਂਡ ਦੇਗੇ ਓਕੇ ਓਕੇ ਤੇ ਵੀਰ ਇਹਨਾਂ ਦਾ ਪਾਸ ਫਾਦਰਿਕ ਪਹਿਲਾ ਆ ਵੀ ਸੋਨਾ ਵਾਈਨ ਕਲਰ ਆ ਨਾ ਵੀਰੇ ਇਹ ਆਹੋ ਓਕੇ ਓਕੇ ਤੇ ਅੱਭੀ ਦੇ ਕੋਚ ਚ ਪਿਆ ਆਰਟੀਕਲ ਪਾਣੀ ਪੀਤਾ ਕਦੇ ਲਓ ਇੱਕ ਆ ਕਲਰ ਪਿਆ ਨੇ ਇਹਦੇ ਤੋਂ ਵੱਡਾ ਸਾਈਜ਼ ਵੀ ਪੱਡਿਆ ਨਾ ਰਿਹਾ ਵੇਖੋ ਇੱਕ ਤੋਂ ਥੋੜਾ ਵੱਡਾ ਓਕੇ ਨਹੀਂ ਨਹੀਂ ਵੀਰੇ ਕੋਚ ਚ ਪਿਆਰ ਨਹੀਂ ਵੱਡੇ ਚ ਨਹੀਂ ਚਾਹੀਦੇ ਵੱਡੇ ਮੇਰੇ ਕੋਚ ਦਾ ਸਟੋਰ ਇੱਥੇ ਨਹੀਂ ਹੈ ਸਿਟੀ ਜਾਣਾ ਪਏਗਾ ਜੇ ਤੁਸੀਂ ਇੱਕ ਵਾਰ ਉੱਥੇ ਟਰਾਈ ਕਰ ਲਓ ਸਿਟੀ ਚ ਮੇਰੇ ਤਾਂ ਹੱਗਣਾ ਨਹੀਂ ਵੀਰੇ ਰਹਿਣ ਦੇ ਸਿਟੀ ਸਿਟੀ ਨੈਕਸਟ ਵੀਕ ਜਾਣਾ ਹੈ ਹਜੇ ਨਹੀਂ ਜਾਣਾ ਸਿੱਟੀ ਬਦਲ ਲੱਗ ਜਾਊਗਾ ਕੀ ਹਾਲ ਆ ਵੀਰੇ ਵਧੀਆ ਵਧੀਆ ਵੀਰੇ ਵਧੀਆ ਤੁਸੀਂ ਸੁਣਾਓ ਵਧੀਆ ਇਹਦੇ ਮੈਂ ਕਿਹਾ ਮਗਰ ਨਾ ਲੱਗੋ ਇਹਦਾ ਉਮੇ ਤੋੜ ਦੇਣਾ ਜਿੱਦਾਂ ਤੁਸੀਂ ਕਰਦੇ ਹੋ ਮੈਂ ਜਾਣਾ ਰਹਿਣਾ ਕੋਈ ਨਹੀਂ ਮੈਂ ਨਹੀਂ ਵੀਰੇ ਪਤਾ ਕੀ ਹੈ ਇੱਕ ਵਾਰ ਇੱਕ ਵਾਰ ਸਿੱਟੀ ਤੋਂ ਟਰਾਈ ਕਰ ਲਿਓ ਜੇ ਤਾਂ ਉਥੋਂ ਕੋਚ ਦਾ ਮਿਲ ਗਿਆ ਉਹ ਸੇਮ ਫੇਰ ਲੈ ਲਾਂਗੇ ਨਹੀਂ ਫਿਰ ਆਹੀ ਲੈ ਲਾਂਗੇ ਇਹ ਚਲੇ ਜਾਨ ਕੇ ਪੀਸ ਇਹ ਨਵਾਂ ਆਰਟੀਕਲ ਆਇਆ ਹੈ ਹਲੇ ਤਾਂ ਮੈਂ ਟਿਊਸਡੇ ਨੂੰ ਆਇਆ ਉਹ ਸੈਟਰਡੇ ਕਿੰਨੇ ਚ ਲੱਗਿਆ ਹੋਇਆ ਇਹ ਕਿੰਨੇ ਚ ਲੱਗਿਆ ਹੋਇਆ ਉਹ ਛੱਡੋ ਤੁਸੀਂ ਤੁਸੀਂ ਅੰલાઈਨ ਚੈੱਕ ਕਰਦਾ ਪੀਸ ਰੱਖ ਲਓ ਓਕੇ ਮੈਨੂੰ ਇਹਨਾਂ ਦੀ ਫੋਟੋ ਭੇਜੋ ਕਲਰ ਆਪਸ਼ਨ ਦੀ ਫਿਰ ਮੈਂ ਦੇਖਦੀ ਐ ਇਹਨਾਂ ਚੋਂ ਫਿਰ ਕੋਚਾ ਜਿਸ ਦਿਨ ਉਦੋਂ ਹੋਇਆ ਇੱਥੇ ਅਰੇ ਕੋਚਾ ਜਦੋਂ ਜਦੋਂ ਮਿਲਦਾ ਉਦੋਂ ਕੋਚਾ ਲਾ ਲੈਂਦੇ ਆ ਉਹ ਕੀ ਤਾਂ ਉਹੀ ਆ ਮੈਨੂੰ ਵੀਰੇ ਵਟਸਐਪ ਕਰ ਦੋਗੇ ਮੈਂ ਤੁਹਾਨੂੰ ਕਰ ਦਿੰਦਾ ਹਾਂ ਹਾਂ ਜੀ ਭੇਜੋ ਪਾਣੀ ਦਾ ਮਾਰਿਆ ਕਰੇ ਕੰਮ ਚ ਪਾਣੀ ਮਾਰਨ ਲੱਗ ਗਏ ਸਾਰਾ ਗੋਸਤ ਹੋ ਜਾਏਗਾ ਤਰੀਕੁਣ ਹੋਰ ਜਾ ਹਜੇ ਲੈ ਵੀ ਇਧਰੋਂ ਕੜੀ ਵੀ ਬਣਾਤੀ ਅੰਜਲੀ ਨੇ ਤੇ ਚਰਣੀ ਵੀ ਤਿਆਰ ਹੈ ਪਤਾ ਕੀ ਹ ਹੁਣ ਸਿਆਲ ਆਉਣਾ ਹੈ ਮੇਰੇ ਕੋਲ ਸਿਆਲ ਵਾਲੇ ਫਰਸੇ ਅੱਛਾ ਇਹ ਵੀ ਇਹ ਵੀ ਆਏ ਵੀ ਹੁੰਦਾ ਹੈ ਪਰਸਾ ਨੂੰ ਵੀ ਠੰਡ ਲੱਗਦੀ ਹੈ ਸਿਆਲਾ ਚ ਉਹ ਬਲੇਜ਼ਰਾਂ ਤੋਂ ਨਹੀਂ ਛੋਡੇ ਜਾਂਦੇ ਲੈ ਆ ਬੋਲੋ ਬੋਲੋ ਛੱਡਣ ਲੱਗ ਗਈ ਕੜੀ ਕਿਉਂਕਿ ਜੋਤ ਨੂੰ ਮਾਦਰ ਸ਼ਾਂਤੀ ਜਿਆਦਾ ਕਰਦਾ ਜੋਤ ਤਾਂ ਜਰਾ ਹਲਕਾ ਦਰਦਾ ਦਰਦਾ ਨਹੀਂ ਨਿਕਟਦਾ ਦਰਦਾ ਦਰਦਾ ਬੀਰਗੰਦੇ ਕੇ ਵੀ ਆ ਆ ਤਾਂ ਕਲਰ ਮੇਰੇ ਕੋਲ ਹੈਗਾ ਵਾ ਜਿਹੜਾ ਉਹ ਵੀ ਵੱਡੇ ਪਾਸ਼ਾ ਯਾਰ ਸੋਹਣੇ ਵੱਡੇ ਤਾਂ ਹੈਗੇ ਆ ਨਾ ਮੇਰੇ ਕੋਲ ਹਾਂ ਮਿਨੀ ਲੂੰਗਾ ਮੈਂ ਮਿਨੀ ਕਿਹੜੇ ਆ ਮਿਨੀ ਆਹ ਵਾਲਟ ਇੰਨਾ ਕੁ ਹੁੰਦਾ ਹੈ ਇੰਨਾ ਕੁ ਵਾਲਟ ਹੋਊਗਾ ਕਿੱਡਾ ਐਡਾ ਕੁ ਇੰਨਾ ਕੁ ਬਸ ਜਿੰਨਾ ਕੁ ਬੰਦਿਆਂ ਦਾ ਪਰਸ ਹੁੰਦਾ ਵਾਲਟ ਬੰਦਿਆਂ ਦਾ ਪਰਸੀ ਦਵਾ ਦਿੰਦੇ ਨੇ ਤੈਨੂੰ ਇੱਥੇ ਨਹੀਂ ਚੇਨ ਮੈਨੂੰ ਹੁਣ ਕਲਰ ਆਪਸ਼ਨ ਦੱਸੋ ਇੱਕ ਇਹਦੇ ਵਿੱਚ ਸਕਾਈ ਬਲੂ ਆ ਇੱਕ ਇਹਦੇ ਵਿੱਚ ਵਾਈਨ ਆ ਜਿੱਤਲੇ ਮਿਤਲਾ ਜਿਹਾ ਇੱਕ ਇੱਕ ਬਲੈਕ ਆ ਕਿਹੜਾ ਲਵਾਂ ਮਦਗਨਾ ਕਾਲਾ ਲੈ ਲੈ ਸਾਰਾ ਨਾ ਭੇਜਦਾ ਵਾਈਨ ਨਹੀਂ ਸੋਣਾ ਵਾਈਨ ਕਿੱਥੇ ਵਾਈ ਵੀ ਸੋਣੀ ਸ਼ੇਡ ਆ ਪਰ ਵਾਈਨ ਆਏ ਆ ਵੀ ਚਲ ਐ ਕਰੂੰਗੀ ਬਲੈਕ ਇਹਦਾ ਅੰਡਰਗਾਸਟ ਦਾ ਲੈ ਲੈਣੀ ਕਿਹੜਾ ਕਿਹੜਾ ਇਹ ਹੈ ਨਾ ਤੇ ਕੋਚ ਦਾ ਬਰਾਊਨ ਲੈ ਲਵਾਂ ਕਰਦੀ ਆ ਵੀਰੇ ਨੂੰ ਕਹਿੰਦੀ ਆ ਹਾਂ ਉਹ ਕਾਲਾ ਜਾਂ ਸੋਣਾ ਬਲੈਕ ਵਨ ਨਹੀਂ ਉਹ ਸਾਫ ਪਰਿਆ ਵਾਲਾ ਦਾ ਉਹ ਜਿਹੜਾ ਤਾਂ ਉਹ ਮੈਨੂੰ ਨਹੀਂ ਵਧੀਆ ਲੱਗਦੇ ਜਤਲੇ ਮਤਲੇ ਜੇ ਉਹ ਇਹ ਡੀਸੈਂਟ ਜਿਹਾ ਲੱਗਦਾ ਪਰ ਸਾ ਵੀ ਸੋਣਾ ਅੰਡਰ ਪਿਆ ਮੇਰਾ ਗੈਸ ਵਾਲਾ ਖਰਾਬ ਹੋ ਗਿਆ ਥੋੜਾ ਜਿਹਾ ਕਲਰ ਚ ਇਹ ਪਾਉਣਾ ਹੀ ਨਹੀਂ ਖਰਾਬੀ ਹੋਣੀ ਹੈ ਲੈ ਪਤਾ ਮੈਂ ਕਿੰਨਾ ਯੂਜ਼ ਕੀਤਾ ਤੇ ਹੁਣ ਹੁਣ ਸਿੱਖੇ ਕਾਫੀ ਮੂਵੀਜ਼ ਛਟੀਆਂ ਆਜੂਆਂ ਨੇ ਤੇ ਤੁਸੀਂ ਵੀ ਐਂਟਰਟੇਨਮੈਂਟ ਵੀ ਜ਼ਰੂਰੀ ਹੈ ਤੇ ਐਜੂਕੇਸ਼ਨ ਵੀ ਜ਼ਰੂਰੀ ਹੈ ਤੇ ਯੂਨੀਵਰਸਿਟੀ ਤੁਹਾਨੂੰ ਐਜੂਕੇਸ਼ਨ ਪ੍ਰੋਵਾਈਡ ਕਰਦੀ ਤੇ ਨਾਲ ਦੀ ਨਾਲ ਤੁਹਾਡਾ ਟੈਲੈਂਟ ਹੈਗਾ ਉਹ ਨਾਲ ਹੈਗਾ ਉਹ ਨੂੰ ਦਿਖਾਉਂਦੀ ਹਮੇਸ਼ਾ ਕੋਸ਼ਿਸ਼ ਕਰਦੀ ਹੈ ਤੇ ਆਪਾਂ ਥੋੜਾ ਜਿਹਾ ਹੁਣ ਮੂਵੀ ਦਾ ਜਿਸ ਤਰੀਕੇ ਦਾ ਨਾਮ ਹੈ ਬੜਾ ਥੋੜਾ ਪਰ ਐਜੂਕੇਸ਼ਨਲ ਗੱਲਾਂ ਨਿਕਾੜਦੇ ਨਾਲ ਐਂਟਰਟੇਨਮੈਂਟ ਵੀ ਜ਼ਰੂਰੀ ਹੈ ਤੇ ਲਾਈਫ ਵਿੱਚ ਕਹਿੰਦੇ ਦੇ ਟੇਮੈਂਟ ਦੇ ਨਾਲ ਆਪਾਂ ਚੱਲਦੇ ਰਹਿ ਗਿਆ ਤੇ ਗਾਣਾ ਸੁਣਾ ਕੇ ਫਿਰ ਪੱਪਾ ਦੇ ਘਰ ਨੂੰ ਸੋਪਰਾ ਗਾਣਾ ਲੈ ਕੇ ਗਾਦੀ ਪੰਦ ਦੇਖੀ ਹੋਈਆਂ ਸਾਰਿਆਂ ਚਾਰ ਬੰਦ ਜੁਲੀ ਨਾਲ ਪੱਕੇ ਹੁੰਦੇ ਆ ਕਹਿਦੀ ਦੀ ਗੱਲੋਂ ਪਾਸ ਤੋਂ ਤੱਕੇ ਹੁੰਦੇ ਆ ਤਾਹੀ ਨਾਲ ਜੁਲੀ ਨਾਲ ਪੱਕੇ ਹੁੰਦੇ ਆ ਕਹਿਦੀ ਦੀ ਗੱਲੋਂ ਪਾਸ ਇਹ ਹੁੰਦੇ ਆ ਦੇਖੀਆਂ ਤੇ ਚੜਦੇ ਨਸੀਬ ਬੰਦਿਆਂ ਹਜੇ ਅਵਲੀਆ ਨੇ ਖੇਡਵਾਸ गुरु में गुरु चित्ती जमाई लंडू को इनका सरकार शोत कुकुरे बीती बारी वाला बलीया दे नाम इंदरआ दा बणो हाँ हाँ दे हाथ चाही दा इंदरआ दा बणो दे हाथ चाही दा पगै शादियां बगामिया ना लैन वास्ते मुंडिया ने पैदा पिंड साढे तो पैदा हिकु दुया विया ਸੁਣਦੇ ਰਹਿ ਤੂੰ ਖੇਖਤਾ ਨਾ ਇਹੀ ਹਰੂ ਪਲ ਹੋਣੀ ਹੈ ਮਾਲੀਏ ਕਰਾ ਲਿਆ ਬਾਜ ਤੱਕ ਨੋ ਸਕਦਾ ਕੱਚੇ ਪੱਕੇ ਵਾਲੇ ਨਾਲ ਜੁੜੀ ਹੋਣੀ ਦਮਕਾਈ ਹੋਏ ਪਿਆਸੇ ਕੁੰਨ ਦੇ ਗਈ ਭਾਈ ਭਾਈ ਓ ਕੀਤੀ ਇਲਤਫਨੰਗੀਆਂ ਕੀ ਵਰਤਿਆ ਪਾਣਾ ਓ ਸਾਥੋਂ ਬਾਬਾ ਖੋਲਿਆ ਧਰਨ ਨਿਕਾਣਾ ਓ ਸਾਥੋਂ ਬਾਬਾ ਖੋਲਿਆ ਆਦਤ ਆਦਤ ਪਾਤੀ ਚੰਦਰੀ ਨਹੀਂ ਮੈਨੂੰ ੁੰਡੀ ਤੇ ਆ ਯਾਰਾਂ ਨਹੀਂ ਮੈਨੂੰ ੁੰਡੀ ਤੇ ਆ ਯਾਰਾਂ ਜਿੱਕੇ ਪਈਏ ਤੋਂ ਆ ਦੂਏ ਹੋ ਗੇ ਢਾਕ ਦੇ ਪੜ ਗਿਆ ਮਾਓ ਕਰਕੇ ਆਏ ਹੋਏ ਜਿੱਕੇ ਢਾਕ ਦੇ ਕਰ ਗਿਆ ਮਾਓ ਪੜ ਕੇ ਪਾਣੀ ਪਾਣੀ ਹੋ ਗਈ ਮਿੱਤਰਾ ਟਕ ਟਕ ਸੀਨਾ ਧੜ ਕੇ ਭਾ ਜਾਵੇ ਲਲਕਾਰੇ ਨਾਲ ਮੈਂ ਡਰ ਗਈ ਤੂ ਚੇ ਲਲਕਾਰੇ ਦੇ ਅੰਦਰ ਵੜ ਗਈ ਤੀਜੇ ਲਲਕਾਰੇ ਨਾਲ ਨਾਉ ਮੇਰਾ ਲੈ ਕੇ ਸਤਾ ਆਣ ਕੇ ਦਰਾਂ ਦੇ ਵਿੱਚ ਮੱਚਿਆ ਹੀ ਪੱਟੂ ਫਿਰਦਾ ਓ ਫਿਰਦਾ ਸ਼ਰਾਬ ਨਾਲ ਰੱਜਿਆ ਨਹੀਂ ਪੱਟੂ ਫਿਰਦਾ ਤੂੰ ਸ਼ਰਾਬ ਨਾਲ ਰੱਜਿਆ ਨਹੀਂ ਮਨਾ ਪੈਂਦਾ ਪਹਿਲਾ ਕੰਮ ਬੈਲੀਆਂ ਦੇ ਮੈਨ ਖੱਟਣੇ ਓ ਤੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ ਓ ਤੀਜਾ ਕੰਮ ਲੈਣੀ ਆਪਾਂ ਮੋਲ ਦੀ ਲੜਾਈ ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਦਰਤੇ ਦਰਤੇ ਬਣਾਉਂਦਾ ਮੁੰਡਾ ਬੱਕਰੇ ਨਹੀਂ ਤੇਰੇ ਦਰਤੇ ਓ ਦਰਤੇ ਬਣਾਉਂਦਾ ਮੁੰਡਾ ਬੱਕਰੇ ਨਹੀਂ ਤੇਰੇ ਦਰਤੇ ਅੱਜ ਖਾਵਾਂਗੇ ਹੈਲਦੀ ਚੀਜ਼ ਹੈਲਦੀ ਸ਼ਕਰਕੰਦੀ ਹਾਂ ਸਵਾਦ ਆ ਭਾਈ ਦੀ ਮੈਂ ਤਾਂ ਖਾ ਗਈ ਇੱਕ ਪਲੇਟ ਬਹੁਤ ਸਵਾਦ ਆ ਇਹ ਭਾਈ ਕਹਿੰਦਾ ਮੈਂ ਪੱਕਾ ਖਾੜਦਾ ਹਾਂਗਾ ਅੱਛਾ ਤਰ ਹੁਣ ਪੱਕਾ ਹੈ ਕਰਨ ਇਹ ਤਾਂ ਬੜੀ ਵਧੀਆ ਚੀਜ਼ ਆ ਸਿਆਣਾ ਦਾ ਤੋਹਫਾ ਹੀ ਆ ਇਹ ਸ਼ਕਰ ਕੰਦੀ ਜ਼ਰੂਰ ਖਾਣੀ ਚਾਹੀਦੀ ਆਪਾਂ ਨੂੰ ਵਿੱਚ ਨਿੰਬੂ ਪਾਇਆ ਹੈ ਹਨਾ ਹਨਾ ਪਾਈ ਲਓ ਹੂੰ ਬਣੀ ਟੇਸਟੀ ਹੈ ਹੈਪੀ ਬਣੇ ਵੀ ਬਹੁਤ ਖਾਂਦੀ ਸ਼ਕਰ ਕੰਦੀ ਮੰਮੀ ਵੀ ਬਹੁਤ ਖਾਂਦੀ ਡੈਡੀ ਖਾਂਦਾ ਬਹੁਤ ਹੂੰ ਹੂੰ ਹਾਂ ਦਿਨ ਜੀ ਦਿਨ ਮੋਡਲ ਟਾਊਨ ਆਈ ਸੀ ਹਨਾ ਹੂੰ ਭਾਈ ਹੈਪੀ ਬਣੇ ਜੋ ਲੱਗੀ ਕਰਨ ਵੰਟੀ ਭਾਈ ਨੂੰ ਸ਼ਕਰ ਕੰਦੀ ਖਾਣੀ ਬੜੀ ਸ਼ਕਰ ਕੰਦੀ ਸਾਰਾ ਮੋਡਲ ਟਾਊਨ ਗਾਤਾ ਪਰ ਉਦੋਂ ਸਾਨੂੰ ਮਿਲੀ ਨਹੀਂ ਸੱਚੀ ਜائیں ਐਮਬੀਡੀ ਮੂਰੇ ਖੜਦੇ ਹਾਂ ਹਿਆਤ ਅੱਗੇ ਬਸ ਆਹ ਰੋਡ ਤੇ ਇੱਥੇ ਹੀ ਮਿਲਦੀ ਘਮਾਰ ਮੰਡੀ ਦਾ ਬਾਦ ਹੁੰਦੇ ਆ